ਸ਼ਬਦੀ ਜੰਗ ਦੇ ਨਾਲ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਰਕਾਰ ਦੇ ਤੇ ਸਰਕਾਰ ਦੇ ਚਹੇਤਿਆਂ ਵੱਲੋਂ, ਭਲਾ ਉਹ ਸਰਕਾਰ ਦੇ ਮਿਨਿਸਟਰ ਹੋਣ, ਕੰਗਣਾ ਰਣੌਤ ਵਰਗੇ। ਪਿਛਲੇ ਦਿਨੀ ਬਿਆਨ ਪੰਜਾਬ ਦੇ ਮੰਡੀ ਬੋਰਡ ਦੇ ਚੇਅਰਮੈਨ ਉਹਨਾਂ ਦਾ ਆਇਆ, ਜਗ੍ਹਾ ਜਗ੍ਹਾ ਸਾਰਿਆਂ ਦੇ ਆਏ। ਹਰਿਆਣੇ ਦੇ ਇੱਕ ਮਿਨਿਸਟਰ ਨੇ ਇਸ ਅੰਦੋਲਨ ਨੂੰ ਮੁੱਦਾਹੀਨ ਅੰਦੋਲਨ ਕਿਹਾ ਕਿ ਇਹ ਕੋਈ ਮੁੱਦਾ ਨਹੀਂ। ਤੁਹਾਡੇ ਵਾਸਤੇ ਜ਼ਰੂਰ ਕੋਈ ਮੁੱਦਾ ਨਹੀਂ ਹੋਣਾ, ਕਿਉਂਕਿ ਤੁਹਾਡੇ ਜਿਹੜੇ ਮੁੱਦੇ ਐ ਉਹ ਊਲ ਜਲੂਲ ਬੋਲਣਾ, ਇਸ ਭਾਰਤ ਦੇਸ਼ ਨੂੰ ਡਬਲਯੂ ਟੀ ਓ ਦੀਆਂ ਨੀਤੀਆਂ ਦੇ ਤਹਿਤ ਕਾਰਪੋਰੇਟ ਘਰਾਣਿਆਂ ਦੇ ਸਪੁਰਦ ਕਰਨਾ, ਲੋਕਾਂ ਨੂੰ ਲੁੱਟਣਾ, ਫਿਰਕਾ ਪ੍ਰਸਤੀ ਫੈਲਾਉਣੀ, ਧਰਮ ਅਤੇ ਜਾਤੀਵਾਦ ਦੇ ਉੱਤੇ ਮਸਲੇ ਉਭਾਰ ਕੇ ਮਨੀਪੁਰ ਵਰਗੀਆਂ ਘਟਨਾਵਾਂ ਨੂੰ ਅੰਜਾਮ ਦੇਣਾ, ਔਰਤਾਂ ਦੇ ਰੇਪ ਕਰਨੇ, ਇਹ ਤੁਹਾਡੇ ਮੁੱਦੇ ਨੇ। ਵਾਕਈ ਤੁਹਾਡੇ ਵਾਸਤੇ ਨੋਟਬੰਦੀ ਕਰਨੀ, ਡਬਲਯੂ ਐਚ ਓ ਦੇ ਇਸ਼ਾਰੇ ਤੇ ਕਰੋਨਾ ਵਰਗਾ ਅਖੌਤੀ ਇੱਕ ਬਿਮਾਰੀ ਦਾ ਢਕਵੰਜ ਰਚ ਕੇ ਲੋਕਾਂ ਨੂੰ ਆਰਥਿਕ ਤੌਰ ਤੇ ਉਜਾੜਨਾ, ਇਹ ਤੁਹਾਡੇ ਮੁੱਦੇ ਨੇ। ਪਰ ਲੋਕਾਂ ਦੀ ਜਿਨ੍ਹਾਂ ਨੇ ਕਿਰਤ ਕੀਤੀ, ਜਿਨ੍ਹਾਂ ਨੇ ਭੁੱਖੇ ਮਰਦੇ ਦੇਸ਼ ਦੇ ਪੇਟ ਭਰਿਆ, ਉਹਨਾਂ ਲੋਕਾਂ ਦੇ ਮੁੱਦਿਆਂ ਨੂੰ ਮੁੱਦਾਹੀਨ ਅੰਦੋਲਨ ਕਹਿਣਾ, ਸਾਫ਼ ਤੇ ਜੱਗ ਜ਼ਾਹਰ ਹੋ ਕਿ ਤੁਸੀਂ ਕਿੰਨੇ ਕੁ ਦੇਸ਼ ਦੇ ਪ੍ਰਤੀ ਵਫਾਦਾਰ ਹੋ। ਭਰਾਵੋ, ਜੇਕਰ ਗੱਲ ਕਰੀਏ ਇਹਨਾਂ ਮੁੱਦਿਆਂ ਦੀ, ਅਸੀਂ ਕੀ ਮੰਗਦੇ ਆਂ ਜਿਸ ਅੰਦੋਲਨ ਨੂੰ ਮੁੱਦਾਹੀਨ ਕਿਹਾ ਜਾ ਰਿਹਾ ਹੈ? ਐਮਐਸਪੀ ਦਾ ਜਿਹੜਾ ਤੁਸੀਂ ਡਰਾਮਾ ਰਚਦੇ ਹੋ, ਹਰ ਛੇ ਮਹੀਨੇ ਡਰਾਮਾ ਰਚਦੇ ਹੋ, ਅਸੀਂ ਤੇਈਆਂ ਫਸਲਾਂ ਤੇ ਐਮਐਸਪੀ ਦੇ ਰਹੇ ਹਾਂ। ਹਰਿਆਣੇ ਦੀ ਸਰਕਾਰ ਬਾਰ-ਬਾਰ ਢੰਡੋਰਾ ਪਿੱਟਦੀ ਹੈ ਕਿ ਅਸੀਂ ਤੇਈਆਂ ਫਸਲਾਂ ਤੇ, ਅਸੀਂ ਚੌਦਾਂ ਫਸਲਾਂ ਤੇ ਐਮਐਸਪੀ ਦਿੰਨੇ ਆਂ।
ਅਸੀਂ ਕੀ ਮੰਗਦੇ ਆਂ? ਜੇ ਐਮਐਸਪੀ ਤੁਸੀਂ ਨਿਰਧਾਰਤ ਕਰਦੇ ਹੁੰਦੇ ਤੇ ਉਸ ਐਮਐਸਪੀ ਤੇ ਕਿਸਾਨਾਂ ਦੀਆਂ ਫਸਲਾਂ ਨੂੰ ਖਰੀਦਦੇ ਹੁੰਦੇ, ਫਿਰ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਨਹੀਂ ਸੀ ਕਰਦਾ। ਫਿਰ ਦੇਸ਼ ਦਾ ਕਿਸਾਨ ਮੰਡੀਆਂ ਦੇ ਵਿੱਚ ਦਿਨ ਦਿਹਾੜੇ ਲੁੱਟਿਆ ਨਹੀਂ ਸੀ ਜਾਂਦਾ। ਤੁਹਾਡੀ ਨੀਤ ਦੇ ਵਿੱਚ ਖੋਟ ਹੈ, ਤੁਸੀਂ ਲੋਕਾਂ ਨੂੰ ਮੂਰਖ ਬਣਾਉਂਦੇ ਹੋ। ਅਸੀਂ ਮੰਗਦੇ ਹਾਂ ਡਰਾਮੇ ਰਚਨੇ ਬੰਦ ਕਰੋ। ਜੇ ਤੇਈਆਂ ਫਸਲਾਂ ਤੇ ਐਮਐਸਪੀ ਦਿੰਦੇ ਹੋ ਤੇ ਉੱਤੇ ਲੀਗਲ ਗਰੰਟੀ ਕਰੋ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਤੁਹਾਨੂੰ, ਲੀਗਲ ਗਰੰਟੀ ਕਰੋ ਤੇਈਆਂ ਫਸਲਾਂ ਤੇ ਕਿ ਸਾਡੇ ਵੱਲੋਂ ਦਿੱਤੀ ਗਈ ਫਸਲ, ਸਾਡੇ ਵੱਲੋਂ ਦਿੱਤੀ ਗਈ ਐਮਐਸਪੀ, ਉਦੋਂ ਘੱਟ ਕੋਈ ਵੀ ਫਸਲ ਵਿਕੂਗੀ ਨਹੀਂ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਵਾਅਦਾ ਕਰਦੇ ਹਾਂ ਦੇਸ਼ ਦੇ ਲੋਕਾਂ ਦੇ ਨਾਲ ਕਿ ਜਿਹੜਾ ਪਚਾਨਵੇਂ ਪਰਸੈਂਟ ਜ਼ਖੀਰਾ ਵਿਦੇਸ਼ਾਂ ਤੋਂ ਮੰਗਵਾ ਕੇ ਸਰਕਾਰ ਦਾਲਾਂ ਲਿਆਉਂਦੀ ਹੈ, ਅਸੀਂ ਇਕੱਲੇ ਉੱਤਰੀ ਭਾਰਤ ਦਾ ਕਿੱਤਾ ਪੰਜਾਬ ਹਰਿਆਣਾ ਪੈਦਾ ਕਰਕੇ ਦੇਵਾਂਗੇ, ਲੋੜ ਨਹੀਂ ਪਊਗੀ। ਜੇ ਤੁਸੀਂ ਇਮਾਨਦਾਰੀ ਨਾਲ ਕੰਮ ਕਰਦੇ ਹੋ, ਜਿਹੜੇ ਢੰਡੋਰੇ ਪਿੱਟੇ ਜਾ ਰਹੇ ਹੈ, ਪੰਜਾਬ ਦੇ ਕਿਸਾਨ ਨੂੰ ਬਦਨਾਮ ਕੀਤਾ ਜਾ ਰਿਹਾ ਕਿ ਇਹਨੇ ਪਾਣੀ ਮੁਕਾਤਾ, ਇਹਨੇ ਵਾਤਾਵਰਨ ਪੋਲਿਊਟ ਕਰਤਾ, ਦਿੱਲੀ ਧੂਆਂ ਪਹੁੰਚ ਜਾਂਦਾ ਪੰਜਾਬ ਦੇ ਕਿਸਾਨ ਦਾ। ਅਸੀਂ ਵਾਅਦਾ ਕਰਦੇ ਹਾਂ, ਆਪਦੀ ਨੀਤ ਨੂੰ ਸਾਫ਼ ਕਰੋ, ਨੀਤ ਦੇ ਵਿੱਚ ਖੋਟ ਕੱਢੋ, ਆ ਡਰਾਮੇ ਰਚਨੇ ਬੰਦ ਕਰੋ, ਐਮਐਸਪੀ ਤੇ ਲੀਗਲ ਗਰੰਟੀ ਦਿਓ। ਬਿਲਕੁਲ ਧੂਆਂ ਪੋਲਿਊਟ, ਵਾਤਾਵਰਨ ਪੋਲਿਊਟ ਨਹੀਂ ਹੋਊਗਾ, ਬਿਲਕੁਲ ਧਰਤੀ ਹੇਠਲਾ ਪਾਣੀ ਹੈ ਜਿਹੜਾ ਉਹ ਨਹੀਂ ਟੁੱਟਣ ਦੇਵਾਂਗੇ, ਬਿਲਕੁਲ ਨਹੀਂ ਮੁੱਕੂਗਾ ਪਾਣੀ। ਸੋ ਤੁਹਾਡੀ ਨੀਤ ਦੇ ਵਿੱਚ ਖੋਟ ਹੈ। ਅਸੀਂ ਲੰਬੇ ਸਮੇਂ ਤੋਂ ਇਹ ਜ਼ਿਕਰ ਕਰਦੇ ਆਏ ਇਹਨਾਂ ਅੰਦੋਲਨਾਂ ਦੇ ਵਿੱਚ, ਜਿਹੜਾ ਇਸ ਅੰਦੋਲਨ ਦਾ ਏਜੰਡਾ ਵੀ ਹੈ ਕਿ ਕਿਸਾਨ ਤੇ ਮਜ਼ਦੂਰ ਦਾ ਕਰਜ਼ਾ ਖਤਮ ਕੀਤਾ ਜਾਵੇ। ਠੀਕ ਹੈ, ਸਾਡੀਆਂ ਕੁਝ ਲੜਾਕੂ ਅਖਵਾਉਣ ਵਾਲੀਆਂ ਧਿਰਾਂ ਇਹਨਾਂ ਏਜੰਡਿਆਂ ਤੋਂ ਪਰੇ ਹੋ ਗਈਆਂ। ਕਿਉਂ ਮੰਗਦੇ ਹਾਂ ਅਸੀਂ ਕਰਜ਼ਾ ਮੁਕਤੀ? ਉਹਦੇ ਪਿੱਛੇ ਤਰਕ ਹੈ ਕਿ ਕਿਸਾਨ ਨੂੰ ਸਾਨੂੰ ਉਕਸਾਇਆ ਗਿਆ, ਤੁਸੀਂ ਜਿਹੜੀ ਭੁੱਖਮਰੀ ਦੇਸ਼ ਦੀ ਪੂਰੀ ਕਰਨ ਵਾਸਤੇ ਸਾਨੂੰ ਉਕਸਾਇਆ ਗਿਆ, ਬਾਬੇ ਨਾਨਕ ਦੀ ਘਰ ਦੀ ਖੇਤੀ ਚੋਂ ਬਾਹਰ ਕੱਢ ਕੇ ਆ ਕੰਪਨੀਆਂ ਦੀ ਖੇਤੀ ਵਿੱਚ ਫਸਾਇਆ ਗਿਆ।
ਔਰ ਲਾਗਤਾਂ ਦੇ ਮੁਤਾਬਕ ਮੁਨਾਫੇ ਵਾਲੇ ਭਾਅ ਲੰਬੇ ਸਮੇਂ ਤੋਂ ਨਹੀਂ ਮਿਲੇ। ਸਾਡੀ ਲੰਬੇ ਸਮੇਂ ਤੋਂ ਮੰਗ ਰਹੀ ਕਿ ਉੱਨੀ ਸੌ ਸਤਾਹਠ ਅਠਾਹਠ ਦੇ ਸਾਲ ਨੂੰ ਆਧਾਰ ਮੰਨ ਕੇ ਥੋਕ ਕੀਮਤ ਸੂਚਕਾਂਕ ਦੇ ਮੁਤਾਬਕ ਜਿੰਸਾਂ ਦੇ ਭਾਅ ਦਿਓ, ਕਿਸੇ ਨੇ ਦਿੱਤੇ ਨਹੀਂ। ਤੁਸੀਂ ਬੁੱਧੀਜੀਵੀਆਂ ਨੇ, ਸਰਕਾਰਾਂ ਨੇ ਇਹ ਕਹਿ ਕੇ ਪੱਲਾ ਝਾੜਤਾ ਕਿ ਖੇਤੀ ਘਾਟੇ ਦਾ ਸੌਦਾ ਹੈ, ਖੇਤੀ ਨੂੰ ਨਵੀਆਂ ਤਕਨੀਕਾਂ ਨਾਲ ਕਰੋ, ਖਰਚੇ ਘਟਾਓ ਆਪਦੇ, ਮਹਿੰਗੇ ਵਿਆਹ ਕਰਨੇ ਬੰਦ ਕਰੋ। ਇਹ ਜਿਹੇ ਟੈਗ ਲਾਏ। ਇਹ ਗੱਲਾਂ ਤੁਸੀਂ ਸਾਨੂੰ ਫੇਰ ਕਹਿੰਦੇ ਕਿ ਤੁਸੀਂ ਖਰਚੇ ਕਰਦੇ ਹੋ। ਭਾਈ, ਜੇ ਤੁਸੀਂ ਸਾਨੂੰ ਸਾਲ ਉੱਨੀ ਸੌ ਸਤਾਹਠ ਅਠਾਹਠ ਨੂੰ ਆਧਾਰ ਮੰਨ ਕੇ ਥੋਕ